ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ ਕਰ।
ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Bhangu VLOG's ਦੇ ਵਿੱਚ। ਟਾਈਮ ਟੂਮ ਪਤਾ ਨਹੀਂ ਬਾਈ ਕੀ ਹੋ ਗਿਆ, ਤੇ ਮੈਂ ਹੁਣ ਤੁਹਾਨੂੰ ਦੱਸਦਾ ਗੱਲ ਕੀ ਹੋਈ। ਉੱਧਰ ਗੇਟ ਪਾਸ ਉੱਧਰ ਦੇਣਾ। ਆਪਾਂ ਨੇ ਆਪਣੀ ਗੱਡੀ 'ਚ ਪਾਇਆ ਸੀਗਾ ਯੂਰੀਆ, ਤੇ ਯੂਰੀਆ ਆਇਆ। ਗੱਲ ਉਹਦੀ ਆ, ਗੱਲ ਐ ਨਹੀਂ ਵੀ ਅੱਧਾ ਲੀਟਰ ਦੀ ਜਾਂ 2 ਲੀਟਰ ਦੀ ਗੱਲ ਹੈ ਬਾਈ। ਜਦ ਆਪਣਾ ਇਹਨਾਂ ਦਾ ਮਤਲਬ ਰੁਪਈਆ ਨਹੀਂ ਛੱਡਦੇ। ਇਹ ਇੱਕ ਮਿੰਟ ਦਾ ਗੇਟ ਪਾਸ ਦੇ ਦਈਏ, ਫੇਰ ਗੱਲ ਕਰਦੇ ਹਾਂ ਆਪਾਂ। ਆ ਕੱਟੀ ਬਾਈ ਗੇਟ ਪਾਸ ਕਿਹੜਾ ਇਹਨਾਂ ਨੇ।
इनकी खबरें लाए करो, यूं नहीं पैदा है।
क्या हाल है? और ਕੋਈ ਨਹੀਂ, ਉਹੀ ਉਹ ਬਣਾ ਰਿਹਾ ਆ ਆਪਣਾ ਤਾਂ ਨਹੀਂ ਰੁਪਈਆ ਵੀ ਛੋੜਦੇ ਹੋ ਹੈਂ और दूसरे का
इनकी खबरें लाए करो। रुपया महीना हो गया, 15 बसा ली है।
हाँ।
हाल दिखा दूं बसा क्या है, रोज चार तीन बसा तो भी खड़ी है एजेंसी।
ਚੱਲ ਇਹ ਵੀ ਬਣਾ ਦੇ ਵੀਡੀਓ, ਬਣ ਤੋਂ ਰਹੀ।
यो हाल है।
ਮੈਂ ਇਹਨੂੰ ਕਿਹਾ, ਮੈਂ ਕਿਹਾ ਵੀ 39 ਲੀਟਰ ਪੜਿਆ, 39 ਲੀਟਰ 600 ਕੁਛ ਤਾਂ। ਆਪਣਾ ਨੰਬਰ, ਫੋਨ ਨੰਬਰ। ਮੇਰੇ ਕੋਲ ਆਲੂ ਭਰ ਰੱਖੇ, ਭਰੇ ਵੇ ਜਾਣਾ ਦਾ। ਤਾਂ ਮੈਂ ਨਾ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਪਿਛਲੇ ਵਾਰ ਇਹਨਾਂ ਨੇ ਸਾਲੇ ਨੇ 3 ਰੁਪਏ ਵੀ ਲਏ, ਖੁੱਲੇ ਹੈ ਨਹੀਂ ਦੇ। ਫਿਰ ਮੈਂ ਵੀ 10 ਕਾ ਦੇਗਾ, 7 ਲੈ ਕੇ ਗਿਆ ਵਾਪਸ। ਅੱਜ 39 ਲੀਟਰ 600 ਕੁਛ ਪੁਆਇੰਟ ਡੀਜ਼ਲ ਉਹ ਪੜਿਆ ਯੂਰੀਆ ਮੇਰੇ ਪਾ। ਆਪ ਇਹਨਾਂ ਨੇ 40 ਲੀਟਰ ਕੇ ਪੈਸੇ ਜੋੜ ਦਿਏ ਵਿੱਚ। ਕਹਾ ਯੂੰ ਕਹਾ ਰਾਉਂਡ ਫਿਗਰ ਨਹੀਂ ਬਣਦਾ ਹੈ।
महीना हो गया ली, ले किलोमीटर भी दिखाऊंगा गड्डी के।
हाँ।
यो हाल है।
ਇਹ ਦੇਖੋ ਬਾਈ, ਇਹ ਟਾਟਾ ਮੋਟਰ ਦਾ ਹਾਲ ਹੈ ਬਾਈ। ਇਹ ਨਹੀਂ ਬਦਲੀ ਦੀ ਮੋੜੇ ਵਾਲਿਆਂ ਬਦੇ।
बदली है, 15 बसा ली भी है इकट्ठी।
ਅੱਛਾ।
हैं। ले, किलोमीटर भी मेंशन करा दूं।
ਕਿਲੋਮੀਟਰ ਹੋ ਗਏ 2300, 23,504।
हाँ।
ਇਹ ਤਾਂ ਕੁਝ ਵੀ ਨਹੀਂ ਚੱਲੀ ਹਲੀ।
23,500 किलोमीटर चली है।
ਹਾਂ। ਔਰ
तीन बस एजेंसी खड़ी है।
ਤਿੰਨ ਬੱਸਾਂ।
कैमरे लाए हुए, कंपनी ला के दे दिए कैमरे।
ਹਾਂ, ਚੱਲਦਾ ਇੱਕ ਵੀ ਨਹੀਂ।
तो यही नहीं पता भी चलेगा किस तरह। कह रहे हमारे पास सॉफ्टवेयर नहीं है इसका, एप्लीकेशन नहीं है, कह रहे हमारे पास।
ਮੇਰੇ ਵਾਲੇ ਮੈਂ ਉਹ ਲੱਗ ਰਿਹਾ ਤਾ GPS, ਮੈਨੂੰ ਕਹਿ ਰਿਹਾ 3 ਘੰਟੇ ਗੱਡੀ ਖੜੀ ਕਰਨੀ ਪੜੇਗੀ।
जीपीएस इस गड्डी का 13 नंबर का, यहाँ दिखी नहीं।
हाँ। ਹਾਂ।
जीपीएस खोल कर देखा, लखनऊ दिखा रही है।
ਹਾਂ, ਇਸ ਤਰ੍ਹਾਂ ਹੈ। ਮੇਰੇ ਵਾਲੀ ਗੱਡੀ ਮੰਨ ਲਾ ਈਬ ਖੋਲ ਕੇ ਦੇਖੇਗਾ ਨਾ, ਈਬ ਆਏਗੀ ਜਲੰਧਰ ਕੀ। ਸਾਲਾ ਕਈ ਘੰਟੇ ਪਿੱਛੇ ਚੱਲ ਰਿਹਾ।
कंपनी ने ला के दिया कोई सिस्टम, साला कोई ਚੱਜ का तो लाओ ना।
ਹਾਂ ਬਾਈ, ਇਹੋ ਜਿਹਾ ਹਾਲ ਹੈ ਇਨਕਾ, ਜਿਹੜੀ ਬਾਤਾਂ ਇਨਕੀਆਂ ਗਲਤ ਹੈ, ਗਲਤ। ਸਰਵਿਸ ਸਭ ਤੇ ਘਟੀਆ ਇਨਕੀ ਮੋੜੇ ਵਾਲਿਆਂ ਕੀ।
मेरी बाहर 22 नंबर खड़ी है, 43 22 नंबर बस खड़ी है। मैंने उसकी चाबी चाहिए, मालक ਨੂੰ चाबी नहीं पता कहाँ है।
हाँ।
कौन सा मिस्त्री लेकर गया, कौन सा फोरमैन लेकर गया उनका, कौन लेकर गया, नहीं पता है।
ਚਲੋ ਜੀ ਬਾਈ, ਇਹ ਉਹਦਾ ਹਾਲ ਹੈ ਇਨਕੇ। ਉਰੇ ਮੰਨ ਲਾ ਸਰਵਿਸ ਕਰਾਉਣ ਆ ਜਾ ਨਾ, ਦਿਹਾੜੀ ਤੇਰੀ ਫੁੱਟ ਗਈ, ਫੁੱਟ ਗਈ। ਔਰ ਫੇਰ ਵੀ ਯੂੰ ਨਹੀਂ ਆ ਵੀ ਦਿਹਾੜੀ ਮਾ ਕੰਮ ਹੋ ਜਾ। ਬਾਕੀ ਹੁਣ
हाँ जी।
ਆ ਵੀ ਤੁਹਾਡੀ ਉਹ ਆ? ਇਹ ਪਿੱਛੇ ਵੀ ਖੜੀ ਹੈ। ਤੇ ਹੁਣ ਬਈ ਆਪਾਂ ਚੱਲਦੇ ਆ ਹੁਣ। ਇਹਨਾਂ ਦਾ ਕਿਆ ਦਿੱਕਤ ਹੈ?
सारी दिक्कत है इसमें।
ਉਹੀ ਸੇਮ ਹੈ।
उससे भी ज्यादा है।
ਹਾਂ, ਅੱਛਾ, ਬਿਹਾਰ ਮਾ ਚੱਲ ਰਹੀਆਂ ਬੱਸਾਂ ਉਹ?
बिहार में चल रही हैं। ना नए कैमरे चलते, ना स्क्रीनां चलदी।
ਹਾਂ।
ਨਾ ਸਟਾਰਟ ਹੁੰਦੀ, ਸਾਰੀ ਗੱਡੀਆਂ ਕੇ ਅਲਟਰਨੇਟਰ ਬੋਲ ਗਏ।
ਹਾਂ।
ਸਟੀਅਰਿੰਗਾਂ ਮਾ ਦਿੱਕਤਾਂ, ਇੰਜਣ ਮਾ ਦਿੱਕਤਾਂ, ਬੈਟਰੀਆਂ ਮਾ ਦਿੱਕਤਾਂ, ਵਾਈਪਰਾਂ ਮਾ ਦਿੱਕਤਾਂ।
ਹਾਂ।
ਲੌਕ ਨਹੀਂ ਖੁੱਲਦੇ, ਦਰਵਾਜ਼ੇ ਨਹੀਂ ਭਿੜਦੇ, ਟਾਇਰ ਪੁਰਾਣੇ ਦੀਏ ਵੇ ਅੱਧਿਆਂ ਕੇ।
ਹਾਂ।
बुरा हाल है।
ਇਹ ਦਿੱਕਤਾਂ ਬਾਈ।
ਜਮਾਂ।
ਚੱਲ ਠੀਕ ਆ ਫਿਰ, ਹੈਂ। ਕੋਈ ਲੋੜ ਪਈ ਹੋਰ ਉਹ ਕਰਨੀ ਬਤਾ ਦਈਏ, ਹੈਂ। ਠੀਕ ਆ, ਠੀਕ ਆ ਵੀਰੇ। ਆਏ ਮਿੱਤਰੋ, ਚੱਲੀਏ ਹੁਣ ਆਪਾਂ। ਸਾਨੂੰ ਤਾਂ ਵੀਰੇ ਪੈਂਚਰ ਦੁਖੀ ਕਰੀ ਜਾਂਦੇ ਜੇ। ਨਿਸ਼ਾਨੀ ਲੈ ਦਈਏ।
ਅੰਦਰ ਤਾਂ ਹੈ ਨਹੀਂ ਸਾਲਾ।
ਅੰਦਰ ਤੇ ਇਹ ਨਹੀਂ। ਨਿਸ਼ਾਨੀ ਲੈ ਦਈਏ ਕਰੇ ਨਿਸ਼ਾਨੀ। ਇਹ ਏਦਾਂ ਨਹੀਂ, ਏਦਾਂ ਬੜੀ ਨਿਸ਼ਾਨੀ ਲਾਈ ਦੀ ਹੁੰਦੀ ਆ। ਇਹ ਏਦਾਂ। ਇਹ ਮਹਾਰਾਜ ਕੀ ਇੱਥੇ ਜਾਣ ਡਿਆ ਈ? ਕੀ ਹੋ ਗਿਆ? ਹਾਂ, ਇਹ ਕਿੱਡੀ ਗਲੀ ਨਿਕਲ ਗਈ ਹੈ। ਚੱਕ 35। ليش مشكلة انت؟
हाँ।
أنا رباب مية مية. ਪਹਿਲਾਂ ਪਹੁੰਚ ਤੂੰ, ਪਹਿਲਾਂ ਤੀਆਂ ਤੀਆਂ।
ਅਰੇ ਰਬਾਬ, 6 6 ਭਾਈ। ਮੁਸ਼ਕਿਲ, ਮੁਸ਼ਕਿਲ ਕਾਰ, ਮੁਸ਼ਕਿਲ, ਮੁਸ਼ਕਿਲ ਕਾਰ, ਮੁਸ਼ਕਿਲ। ਹਾਂ, ਕੈਮਰਾ ਔਨ। ਔਰ ਰਬਾਬ ਗਾੜੀ ਡਰਾਈਵਿੰਗ ਕਰਿੰਗ। ਰਬਾਬ ਇਧਰ, ਦੂਜਾ ਰਬਾਬ ਸਾਈਡ 'ਚ ਬੈਠੀ। Come to Dubai. ਆ ਜਾਓ ਪਾਸ। शेख मोहम्मद गाड़ी चला रहा है। ਆਏ ਓਏ, ਅਰੇ ਮੈਂ ਤੈਨੂੰ ਵੀਡੀਓ 'ਚ ਦਿਖਾਊਂਗਾ। ਹਾਂ, ਸਾਰਾ ਕੁਝ ਹੈ ਮੌਜੂਦ। ਵੱਲਾ ਵੱਲਾ ਹੋ ਗਈ, ਵੱਲਾ ਵੱਲਾ ਹੋ ਗਈ, ਵੱਲਾ ਵੱਲਾ, ਵੱਲਾ ਵੱਲਾ ਹੋ ਗਈ। हाँ, ड्राइवर देखता। ਵਲੌਗ, ਵਲੌਗ, ਸ਼ੁਗਲ। ਹਾਂ, ਬਾ ਹੁਣ ਤਾਂ ਬਹੁਤ ਕੁਝ ਹੋ ਗਿਆ। ਤੇ ਭਾਈ, ਇਹ ਜਿਹਾ ਸ਼ੁਗਲ ਵੀ ਕਰ ਲੈਂਦੇ ਆ ਅਸੀਂ। ਦੁਕ ਦੁਕ, ਹਾਂ, ਦੁਕ ਦੁਕ। ਹਾਂ, ਉਹਨੇ ਦੇਖਿਆ ਵੀ ਸਾਲਾ ਬਰਾਬਰ ਹੀ ਲਈ ਜਾਂਦਾ, ਫੇਰ ਭਜਾ ਲਈ। ਲਓ ਵੀ ਮਿੱਤਰੋ, ਸ਼ਾਮਲੀ ਪਹੁੰਚ ਗਏ ਆਪਾਂ ਨਾ ਹਰੀਨਗਰ ਬਾਰਡਰ ਤੇ। ਤੇ ਬਾਰਡਰ ਪਾਰ ਕਰ ਲਿਆ, ਗੁਰਦੁਆਰਾ ਸਾਹਿਬ ਕੋਲ ਆ ਗਏ। ਨਹੀਂ ਚੱਲ ਹੁਣ ਤਾਂ ਲੰਘ ਗਏ। ਬਾਈ, ਤੈਂ ਲਵਾਈ ਵੀ ਆ ਉਹ ਚਿੱਪ ਜੀ, ਜਿਹੜੀ ਸੇਲ ਟੈਕਸ ਦੀ ਲੱਗਦੀ ਆ। ਆ ਯੂਪੀ ਦੀ, ਹਾਂ।
ਦੂਈ ਗੱਡੀ ਨੂੰ ਤਾਂ ਲਵਾਈ ਵੀ ਸੀ।
ਹਾਂ।
ਇਹਨੂੰ ਨਹੀਂ ਸੀ ਲਵਾਈ, ਇਹਨੂੰ ਤਾਂ ਲਵਾਈ ਹੋਣੀ ਸੀ ਹੈਗੀ।
ਉਹ ਕਹਿੰਦੇ ਲੱਗੀ ਵੀ ਹੋਣੀ ਚਾਹੀਦੀ ਉਹ। ਮੇਰੀ ਉਹ ਮੈਂ ਧਾਰ ਕੇ ਰੱਖੀ ਵੀ ਆ। ਸਾਲਾ ਪੈਸੇ ਬਣਾਣੇ ਦਾ ਬਾਰਾ। ਮੈਨੂੰ ਪਤਾ ਕਿਆ ਕਹਿੰਦਾ? ਕਹਿੰਦਾ ਇਹਦੇ 'ਚ ਰੀਚਾਰਜ ਹੁੰਦਾ ਕਹਿੰਦਾ।
ਏਦਾਂ ਹੀ ਆ।
ਇਹ ਆ ਦੇਖ।
ਹਾਂ, ਸਹੀ ਹੈ।
ਇਹ ਚਿੱਪ ਹੁੰਦੀ ਹੈ ਬਾਈ ਆਹ। ਇਹ ਸੇਲ ਟੈਕਸ ਵਾਲਿਆਂ ਦੀ ਹੁੰਦੀ।
ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ।
ਪਤਾ ਨਹੀਂ ਭੈਣ ਯੂਪੀ ਵਾਲਿਆਂ ਦੀ ਆ, ਕਹਿੰਦੇ ਸਾਰੀ ਯੂਪੀ 'ਚ ਚੱਲਦੀ ਹੈ। ਆਹ ਬਾਰਡਰ ਤੇ ਆ ਲੱਗੇ ਵੇ ਨਹੀਂ ਉੱਪਰ ਆ, ਇਹਦੇ ਹੀ ਆ ਆਹ ਸਕੈਨਰ ਜੇ। ਉਹ ਸੱਚ ਸਕੈਨਰ ਤੇ ਯਾਦ ਆਇਆ, ਪੈਸੇ ਤਾਂ ਪਾ ਦਈਏ ਉਹਦੇ 'ਚ ਫਾਸਟੈਗ 'ਚ।
ਲਾ ਬਈ।
ਮੈਂ ਕਿਹਾ ਚੱਲ ਲੈ ਲੈਂਦੇ ਆ ਫਿਰ।
ਕਿਆ ਲਿੱਤਾ ਤੈਂ?
ਕਹਿੰਦਾ ਸਿਰਕੇ ਦੀ ਬੋਤਲ ਲੈ ਕੇ ਜਾ ਇੱਕ।
ਅੱਛਾ।
ਮੈਂ ਕਿਹਾ ਚੱਲ ਲੈ ਲੈਂਦੇ ਆ ਫਿਰ।
ਨਾ ਬਈ, ਸਿਰਕੇ ਦੀ ਬੋਤਲ ਲਿੱਤੀ ਹੈ।
ਇਹ ਇਹਨਾਂ ਦਾ ਆਪਣਾ ਬਣਾਇਆ ਵਾ। ਆ ਹੋ ਗਿਆ।
ਆਪ ਬਣਾਉਂਦੇ ਆ। ਤੇ ਇੱਧਰ ਗੁੜ।
ਯਾਰ ਮੈਨੂੰ ਗੁੜ ਸਹੀ ਨਹੀਂ ਲੱਗਿਆ। ਮੈਨੂੰ ਸਹੀ ਨਹੀਂ ਲੱਗਿਆ। ਦੇਖ ਤਾਂ ਮਾੜਾ ਜਿਹਾ ਖਾ ਕੇ।
ਕਿਆ ਪਤਾ।
बिना मसाले का है, बिल्कुल कुछ नहीं है इसमें।
ਹਾਂ।
देसी गुड़ है बिल्कुल।
ਠੀਕ ਹੈ।
ਇਹ ਤਾਂ ਠੀਕ ਆ, ਪਰ ਯਾਰ ਬਿਨਾਂ ਮਸਾਲੇ ਤੇ ਤਾਂ ਨਹੀਂ ਉਹ ਹੋਣਾ। कैसा लगा ਯਾਰ? ਇਹ ਪਤਾ ਨਹੀਂ ਕਿਆ ਕਰਦੇ ਪਏ ਆ ਬੰਦੇ। ਪਹਿਲਾਂ ਆਪਣੀ ਗੱਡੀ ਦੇ ਕੋਲ ਖੜ੍ਹੇ ਤੇ।
ਹੈਂ?
ਪਹਿਲਾਂ ਆਪਣੀ ਗੱਡੀ ਦੇ ਕੋਲ ਖੜ੍ਹੇ ਤੇ ਉਹ ਕਾਰ ਵਾਲੇ। हाँ, दारू पीने वाले हो। ये बिना मसाले के हैं?
बिना मसाला है जी बिल्कुल।
100%।
देसी है, चेक करके देख ले।
ਤੇ ਲਓ ਵੀ ਮਿੱਤਰੋ, ਗੁਰਿੰਦਰ ਬਾਈ ਲੱਗਿਆ ਖਾਣ ਰੋਟੀ, ਆਪਾਂ ਵੀ ਚੱਬ ਲਾਂਗੇ ਇੱਕ ਅੱਧੀ। ਤੇ ਹੁਣ ਆਪਣੀ ਡਿਊਟੀ ਔਨ, ਗੁਰਿੰਦਰ ਬਾਈ the of. ਅਸਲੀ ਛੋਟੇ ਭਾਈ ਦਾ, ਬੰਦ ਕਰ ਫਟਾਫਟ। ਅਸਲੀ ਛੋਟੇ ਭਾਈ ਦਾ ਫਰਜ਼ ਆਹੀ ਹੁੰਦਾ ਵੀ ਆਪਣੇ ਬੜੇ ਭਾਈ ਨੂੰ ਟਾਈਮ ਸਿਰ ਰੋਟੀ ਖਿਲਾ ਕੇ ਸਵਾ ਦੇਵੇ ਵੀ ਭਾਈ ਤੂੰ ਸੌਂ ਜਾ।
ਟਾਈਮ ਨਾਲ ਉੱਠਣਾ ਵੀ ਹੈ ਸਵੇਰੇ।
ਵੀ ਟਾਈਮ ਨਾਲ ਨਾ, ਐ ਕੋਈ ਚੱਕਰ ਨਹੀਂ ਆਪਾਂ ਨੂੰ।
ਉੱਤੇ ਖੜ੍ਹੀ ਕਰਦੀ, ਮੈਂ ਉੱਠ ਜਾਣਾ।
ਉੱਠਣੇ ਦਾ ਆਪਾਂ ਨੂੰ ਉੱਠਣੇ ਵਾਲਾ ਕੋਈ ਉਹ ਨਹੀਂ ਹੈ। ਹਾਂਜੀ ਮਿੱਤਰੋ, 10 ਵੱਜ ਗਏ ਤੇ ਆਪਾਂ ਲੱਗੇ ਹੁਣ ਗੱਡੀ ਚਲਾਉਣ। ਤੇ ਗੁਰਿੰਦਰ ਬਾਈ, ਇੱਧਰ ਕਹਿ ਦੇ ਤੂੰ ਤਾਂ ਸਾਰਿਆਂ ਨੂੰ ਫਿਰ ਗੁੱਡ ਨਾਈਟ ਹੈ।
ਸਵੇਰੇ ਉੱਠਾਂਗੇ।
Sweet dream.
6 ਵਜੇ ਜਲਦੀ।
ਮਹਾਰਾਜ ਤੁਹਾਡੀ ਨੀਂਦ ਸਫਲ ਬਣਾਏ।
3 ਵਜੇ, 4 ਵਜੇ ਜਾਣਾ।
ਹਾਂ। ਤੇ ਆਪਾਂ ਨੇ ਆਪਣੇ ਨਾਮ ਰਾਸੀ ਦੇ ਹੋਟਲ ਤੇ ਜਾ ਕੇ ਖੜ੍ਹ ਜਾਣਾ। ਮਹਾਰਾਜ ਸੁੱਖ ਰੱਖੇ, ਹਨਾ। ਤੇ ਬਾਕੀ ਤੁਹਾਨੂੰ ਹੌਲੀ ਹੌਲੀ ਗੱਲਾਂ ਸੁਣਾਉਂਦੇ ਰਵਾਂਗੇ ਆਪਾਂ ਰਾਤ ਨੂੰ। ਦਿੱਕਤ ਕਹਾਂ ਆ ਰਹੀ ਜਦ ਪੜ੍ਹੀ ਲਿਖੀ ਘਰ ਆ ਰਹੀ ਹੈ ਐਸੇ। ਵਾਹਿਗੁਰੂ।
ਲਓ ਵੀ ਮਿੱਤਰੋ, ਜਿੱਥੇ ਨੂੰ ਆਪਾਂ ਨੇ ਜਾਣਾ ਸੀਗਾ ਖਰਖੋਦੇ ਨੂੰ ਹੋ ਕੇ, ਉੱਥੇ ਨੂੰ ਹੋ ਗਿਆ ਕੈਂਸਲ, ਕਿਉਂਕਿ ਉੱਥੇ ਲੱਗਿਆ ਪਿਆ ਸੀਗਾ ਫਾਟਕ, ਔਰ ਫਾਟਕ ਤੇ ਜਾਮ, ਇਹ ਪੁੱਛੋ ਕੁਛ ਨਾ। ਮੈਂ ਕਿਹਾ 2 ਕਿਲੋਮੀਟਰ ਦਾ ਤਾਂ ਹੋਣਾ ਜਾਮ।
ਉਹ ਐਂਟਰੀ ਦਾ ਕਰਤੀ ਹੈ, ਨਹੀਂ ਅੱਗੇ ਆਪਾਂ ਲੇਟ ਆਏ ਆ।
ਆ ਅੱਗੇ ਲੇਟ ਹੁੰਨੇ ਆ ਇੱਥੇ, ਤਾਂ ਇਸ ਕਰਕੇ ਫਿਰ ਅਸੀਂ ਕਿਹਾ ਜਾਮ 'ਚ ਕਾਹਨੂੰ ਖੜਨਾ, ਆਪਣਾ ਸਿੱਧਾ ਮੋਦੀ ਨਗਰ ਨੂੰ ਹੋ ਗਏ ਦਾ ਹਾਪੜ, ਕਿ ਨਹੀਂ ਬਾਈ? ਬਾਈ ਵੀ ਹਲੇ ਜਾਗਦਾ ਹੀ ਹੈ। ਹਾਂਜੀ ਬਾਈ, ਮੁਸਕ ਦੇ ਸ਼ਹਿਰ 'ਚ ਪਹੁੰਚ ਗਏ ਅਸੀਂ। ਹੁਣ ਤੁਸੀਂ ਕਹੋ ਮੁਸ਼ਕ ਦਾ ਸ਼ਹਿਰ ਕਿਹੜਾ? ਮੁਸ਼ਕ ਦਾ ਸ਼ਹਿਰ ਹੈਗਾ ਹਾਪੜ। ਆਹ ਕਿਆ ਹੋਇਆ ਦਾ? ਹਾਪੜ ਪਹੁੰਚ ਗਏ ਵੀਰੇ। ਮੁਸ਼ਕ ਦਾ ਸ਼ਹਿਰ ਇਸ ਕਰਕੇ ਕਹਿੰਦੇ ਆ ਇਹਨੂੰ, ਅਸੀਂ ਕਹਿੰਦੇ ਆ ਵੀ ਹੋਰ ਲੋਕ ਨਹੀਂ ਕਹਿੰਦੇ, ਕਦੇ ਕਹੋ ਵੀ ਸਾਰੇ ਹੀ ਕਹਿੰਦੇ ਆ। ਮੀਟ ਫੈਕਟਰੀ ਹਨਾ ਬਾਈ, ਮੀਟ ਦੀ ਫੈਕਟਰੀਆਂ ਕਰਕੇ ਇੱਥੇ ਮੁਸ਼ਕ ਮੁਸ਼ਕ ਆ ਰਹੀ ਸੀਗੀ। ਤੇ ਹੁਣ ਗੁਰਿੰਦਰ ਬਾਈ, ਤੁਸੀਂ ਨੀਨੀਆਂ ਕਰਨੇ ਦਾ ਕਿਆ ਲੈਣਾ? ਉਹ ਉੱਪਰ ਕਿਆ ਹੈਗਾ? ਫੁੱਲ ਲਾਇਆ ਵਾ। ਇਹਨਾਂ ਦੀ ਹਾਈਟ ਦਾ ਕੋਈ ਚਲਾਨ ਨਹੀਂ। ਲਓ ਵੀ ਮਿੱਤਰੋ, ਰਾਮਪੁਰ ਪਹੁੰਚ ਗਏ। ਤੇ ਆ ਇੱਧਰ ਨੂੰ ਜਿਹੜਾ ਰੋਡ ਗਿਆ ਨਾ, ਆ ਗਿਆ ਗੁਰਚਰਨ ਬਾਈ ਦੇ ਪਿੰਡ ਨੂੰ। ਤੇ ਫਾਰਮ ਆ ਗੁਰਚਰਨ ਬਾਈ ਉਹਨਾਂ ਦਾ ਇੱਧਰ ਯੂਪੀ ਦੇ ਵਿੱਚ। ਇੱਥੋਂ ਹੈਗਾ ਮੇਰੇ ਖਿਆਲ ਘੰਟੇ ਕੁ ਦਾ ਰਾਹ ਹੋਣਾ, ਘੰਟੇ ਡੇਢ ਘੰਟੇ ਦਾ। ਹਾਂ, ਤੇ ਬਾਈ ਨੇ ਮੈਨੂੰ ਲੋਕੇਸ਼ਨ ਵੀ ਭੇਜੀ ਸੀਗੀ। ਤੇ ਹੁਣ ਜਾ ਕੇ ਆਪਾਂ ਖੜਦੇ ਆਂ ਗੁਰਦੇਵ ਹੋਟਲ ਤੇ।
ओ उतर जा।
चलो।
बस।
अब एक बात पूछें आपसे?
हाँ।
आप दोनों लोगों में क्या 1.5 कुंटल वजन ना होगा? आप दोनों लोगों में 1.5 कुंटल वजन ना होगा?
1.5 कुंटल? हाँ। वो तो अभी कांटे पे ही खड़ा हो।
नहीं,
कांटे से बाहर है वो, देखो हमें दिख रहा है, ये देखो, कांटे से बाहर है। होगा ना होगा, बताओ।
कांटे पे खड़ा।
कांटे से बाहर है। देखो, आराम से देखो, कांटे से बाहर।
हाँ, फिर वजन तो पूरा है ना, गाड़ी तो अंडरलोड है।
गाड़ी अंडरलोड है, मैं आपसे पूछ रहा हूँ एक बात।
हाँ।
होगा कि ना होगा?
क्या होगा? 2 कुंटल होएगा।
2 कुंटल मान लो तुम, ठीक है?
हाँ।
तो एक कांटा कहाँ से खराब हो गया? 44,300 तो वेट ही दे रहा है वो। 44 टन तुम
ओ, गाड़ी तो अंडरलोड है ना।
हमारी सुनो, हाँ। मैं गाड़ी ओवरलोड नहीं बता रहा, गाड़ी अंडरलोड है।
हाँ।
लेकिन जब तुम दोनों में 2 कुंटल वजन तुम बता रहे हो, तो वो कौन सा कांटा गलत बता रहे हो फिर?
ओ, कांटे
बात ये है कहने की दोस्त, बात
यार, गाड़ी अंडरलोड है। गाड़ी को अंडरलोड से मतलब है हमें।
मेरे भैया, तो तुम बात ही नहीं समझ रहे।
कांटे उसमें बॉर्डर पे आ रहा है गाड़ी।
मेरे दोस्त, तुम बात को नहीं समझ रहे, मैं जो तुमसे कहना चाह रहा हूँ।
हाँ।
तुम्हारी गाड़ी अंडरलोड है, लेकिन तुम दोनों में 1.5 कुंटल वजन होगा ना होगा?
हाँ। हाँ।
होगा?
होएगा।
होगा?
हाँ।
तो फिर वहां पर अगर ओवरलोड आ रही है तो गलत नहीं आ रही है?
ਓ ਚੱਲ ਯਾਰ।
ਕਿਆ ਦਿੱਕਤ ਹੁਣ, ਕਿਆ ਕਹਿੰਦਾ?
ਕਹਿੰਦਾ ਤੁਹਾਡੇ 'ਚ ਕਹਿੰਦਾ ਵਜਨ 1.5 ਕੁਇੰਟਲ ਆ, ਕਹਿੰਦਾ ਕੰਡੇ ਸਾਡੇ ਸਹੀ ਆ। ਆਹੀ ਦਿੱਤਾ ਤਾਂ।
ਹਾਂ, ਇਹ ਦੁਬਾਰੇ ਫੇਰ ਇਹ
ਉਹਦਾ ਵੀ ਉਹੀ ਆ।
ਉਹ ਗੱਡੀ ਵੀ ਅੰਡਰਲੋਡ ਹੈ, ਕਿਉਂਕਿ ਇਹਨਾਂ ਦਾ RTO ਨਾਲ ਹੈ ਕੋਈ ਇਹ ਚੱਕਰ ਸਾਰਾ। ਇਹ ਭੇਜਦੇ ਆ RTO ਨੂੰ, ਠੀਕ ਹੈ।
ਚੱਲ। ਉਹ ਬਾਕੀ ਵਾਲੀ ਕੋਲ ਰੱਖ ਲਈ ਸੀ ਤੈਂ।
ਹਾਂਜੀ ਮਿੱਤਰੋ, ਅੱਜ ਵਾਲੇ ਵਲੌਗ ਦਾ ਮੈਂ ਦਬੜੂ ਘੁਸੜੂ ਜਿਹਾ ਹੀ ਹੋ ਗਿਆ ਤੇ ਅਸ਼ਵਨੀ ਮਿਲਿਆ। ਅਸ਼ਵਨੀ, ਤੁਸੀਂ ਉੱਧਰ ਜਾਣ ਲੱਗੇ ਵੀ ਆਪਾਂ ਨੂੰ ਮਿਲਿਆ ਸੀਗਾ ਤੇ ਉੱਧਰੋਂ ਆਉਣ ਲੱਗੇ ਆਏ ਚੱਕਰ, ਅਸੀਂ ਇੱਧਰੋਂ ਜਾਂਦੇ ਹੁੰਦੇ ਆ, ਇਹ ਉੱਧਰੋਂ ਆਉਂਦਾ ਹੁੰਦਾ, ਅਸੀਂ ਉੱਧਰੋਂ ਆਉਂਦੇ ਹੁੰਦੇ ਆ, ਇਹ ਇੱਧਰੋਂ ਜਾਂਦਾ ਹੁੰਦਾ।
KMP की तेल चोरी।
ਹਾਂ, ਹੈਲੋ ਬਾਈ, ਇਹਦਾ ਹੋ ਗਿਆ ਡੀਜ਼ਲ ਚੋਰੀ। ਹੁਣ ਇਹ ਸਾਰੀ ਸਟੋਰੀ ਦੱਸੂਗਾ। ਇਹ ਨਾ ਉਦਣ ਜਿੱਦਣ ਇਹ ਮੈਨੂੰ ਮਿਲਿਆ ਹਨਾ, ਮੇਰੇ ਤੋਂ ਮਿਲ ਕੇ ਗਿਆ। ਅੱਗੇ ਬਾਈ ਦੱਸ।
ਜੋ ਜੀ ਬਾਈ ਨੂੰ ਮੈਂ ਮਿਲ ਕੇ ਚਲਾ ਚਾਹ ਚੂਹ ਪੀਤੀ। ਸਿਕੰਦਰਾਬਾਦ ਆਪਾਂ ਉਤਰੇ।
ਹਾਂ।
ਸਿਕੰਦਰਾਬਾਦ 6:30 ਦਾ ਟਾਈਮ ਹੋ ਗਿਆ ਤਾ।
ਹਾਂ।
ਮੈਂ ਚੱਲ ਘੰਟਾ ਕੁ ਪੈ ਜਾ, ਜਾਮ ਲੱਗ ਰਿਹਾ ਤਾ। ਮੈਂ ਕਨੈਕਟਰ ਸਾਈਡ ਦੱਬੀ ਗੱਡੀ, ਪੈ ਗਿਆ।
ਹਾਂ।
ਬਸ 7 ਕੁ ਵਜੇ ਅੱਖ ਖੁੱਲੀ ਮੇਰੀ, ਦੇਖਿਆ ਭੈਣ ਚੋ ਖਾਲੀ ਟੈਂਕੀ।
ਸਾਰੀ ਟੈਂਕੀ ਖਾਲੀ।
ਮੇਰਾ ਢੱਕਣ ਵੀ ਉੱਥੇ ਪਿਆ, ਜਾਲੀ ਜੂਲੀ ਵੀ ਉੱਥੇ ਪਈ।
ਉਹ ਉਹ ਮੈਂ ਕਿਹਾ ਕਿਤੇ ਕੋਈ ਭਈਆ ਬੈਠਿਆ। ਓਏ, ਪਛਾਣ ਦੇ।
ਮੈਂ ਨਹੀਂ ਪਛਾਣਿਆ, ਮੈਂ ਪਤਾ ਨਹੀਂ ਕਿੱਧਰ ਗਿਆ ਜੀ।
ਮੈਂ ਇਹਨੂੰ ਕਹਿੰਦਾ, ਮੈਂ ਕਿਹਾ ਬਾਈ ਕਿੱਧਰ ਗਿਆ?
ਮੈਂ ਕਿਹਾ ਉਹ ਤਾਂ ਕੋਟ ਪੈ ਕੇ ਆਇਆ ਤਾ, ਮੈਂ ਕਿਹਾ ਯਾਰ।
ਅੱਛਾ, ਉਹ ਯਾਰ ਦੁਬਾਰਾ ਖੜ ਖੜ ਹੋ ਗਈ ਆਵਾਜ਼, ਦੁਬਾਰਾ ਦੱਸ।
ਦੁਬਾਰਾ ਕੀ ਦੱਸਣਾ, ਹੁਣ ਤਾਂ ਹੋ ਗਿਆ ਜਿਹੜਾ ਕੰਮ ਹੋਣਾ ਤਾ।
ਬਾਈ, ਇਹਦੀ ਟੈਂਕੀ ਖਾਲੀ ਕਰਤੀ ਸਾਰੀ। ਕਿਹੜਾ ਰੋਡ ਤਾ? KMP ਵਾਲਾ?
KMP ਜਦੋਂ ਆਪਾਂ ਸਿਕੰਦਰਾਬਾਦ ਨਹੀਂ ਉਤਰਦੇ, ਉੱਥੇ ਦੀ ਗੱਲ ਆ।
ਹਾਂ, ਸਿਕੰਦਰਾਬਾਦ ਆਪਣਾ ਉੱਥੇ ਕੋਈ ਗੱਡੀ ਨਾ ਰੋਕੋ ਅਰੇ ਬਾਈ, ਸਾਨੂੰ ਤਾਂ ਪਤਾ ਅੱਗਿਓਂ ਅਸੀਂ ਕਲਿੰਕਰ ਪਰ ਚੱਲਦੇ ਤੇ, ਉਹ KMP ਨੂੰ ਹੋ ਕੇ ਜਾਂਦੇ ਤੇ ਅਸੀਂ ਉਹ ਰੋਡ ਪਰ ਕਦੇ ਗੱਡੀ ਨਹੀਂ ਰੋਕੀ।
ਰਾਤ ਨੂੰ ਉੱਥੇ। ਟਰਾਲੀ ਪਲਟੀ ਪਈ ਤੀ ਉਹ, ਪਰਾਲੀ ਵਾਲੀ।
ਹਾਂ, ਹਾਂ।
ਮੈਂ ਤਾਂ ਘੰਟਾ ਕੁ ਰੁਕ ਜਾ, ਮੈਂ ਦਿਨ ਤਾਂ ਚੜ੍ਹ ਗਿਆ ਵਾਂ।
ਹਾਂ।
ਕਿਹੜਾ ਤੇ ਹੋ ਰਿਹਾ, ਚੱਲ ਮੈਂ ਰੁਕ ਗਿਆ, 7:30 ਕੁ ਵਜੇ ਉੱਠਿਆ ਮੈਂ, 6:30 ਵਜੇ ਸੋ ਗਿਆ ਸੀ ਮੈਂ, ਅੱਖ ਲੱਗੀ ਮੇਰੀ। ਸਵੇਰੇ ਉੱਠ ਕੇ ਦੇਖਿਆ ਮੈਂ ਘੰਟੇ ਕੁ ਤੱਕ, ਦੇਖਿਆ ਟੰਕੀ ਖਾਲੀ। ਮੈਂ ਚੱਲ ਬਾਬੇ ਆ ਗਏ, ਦੁਬਾਰਾ ਫੇਰ ਫੁੱਲ ਕਰਾਈ 25,000 ਦੀ।
ਇੱਕਣੇ ਆ ਬਾਈ।
ਇੱਕ ਟਾਇਰ ਪੱਟ ਗਿਆ ਨਵਾਂ।
ਚੱਲ ਟਾਇਰ ਕਾ ਚੱਲ।
ਉਹਦੀ ਤਾਂ
ਹਾਂ ਬਾਈ, ਨੀਨੀਆਂ ਕਰੂੰਗਾ ਹੁਣ ਬਾਈ। ਤੈਂ ਅੱਜ ਕੋਈ ਨਾ ਤਾਂ ਵਲੌਗ ਬਣਾਇਆ ਵੀ ਚੱਲ ਬੰਦਾ ਵਲੌਗ ਹੀ ਬਣਾ ਲਵੇ, ਹੈਂ।
ਇਹਨੇ ਬਾਈ ਨੂੰ
ਉਹ ਬਾਈ ਇੰਨਾ ਨਾ, ਹਾਂ, ਨਾ ਇਹਨੇ ਬਾਈ ਰੋਟੀ ਖਲਾਈ, ਆਪ ਰੋਟੀ ਖਾਇਆ ਏ। ਹੈਂ, ਮੈਨੂੰ ਐ ਤਾਂ ਮੈਂ ਕਿਹਾ ਚੱਲ ਠਾਲੂਗਾ ਮੈਨੂੰ, ਨਾ ਇਹਨੇ ਮੈਨੂੰ ਠਾਲਿਆ। ਬਾਈ ਬਹੁਤ ਖਰਾਬ ਐ ਇਹਨੂੰ। ਅਰ ਬਾਈ ਇੱਕ ਗੱਲ ਹੋਰ, ਜਦ ਇਹ ਸੁੱਤਾ ਪਿਆ ਹੋਵੇ ਨਾ, ਮੈਂ ਇਹਦੇ ਨਾਲ ਹੌਲੀ ਹੌਲੀ ਬੋਲਦਾ। ਅੱਜ ਵੀ ਮੇਰੇ ਕੋਲ ਫੋਨ ਆਇਆ ਵਾ ਤਾਂ ਬਾਹਰੋਂ, ਮੈਂ ਹੌਲੀ ਹੌਲੀ ਬੋਲਿਆ। ਓਏ ਹੋਏ, ਇਹ ਗਾਲਾਂ ਕੱਢਦਾ ਕੁਝ ਗੱਡੀਆਂ ਵਾਲਿਆਂ ਨੂੰ ਜਿਹੜਾ ਗਲਤ ਆਉਂਦਾ।
ਓ ਯਾਰ, ਮੂੰਹ ਤੇ ਮੇਰੇ ਨੀ ਲੱਗੀ।
ਓਏ ਹੋਏ, ਮੈਂ ਕਹਿੰਦਾ ਅਗਲੇ ਨੂੰ ਸੀਸੇ ਚੋਂ ਕੱਢਣ ਵਾਲਾ ਕਰਦਾ।
ਟੱਕਰੀ ਹੋਵਾ ਨਾ।
ਇਹਨੇ ਐਡੀ ਰੌਡ ਮਾਰੀ ਉੱਥੇ, ਮੈਂ ਉੱਠ ਕੇ ਬੈਠਾ ਹੋ ਗਿਆ, ਮੈਂ ਕਿਹਾ ਕਿਆ ਹੋ ਗਿਆ?
ਐ ਦੀ ਆ ਗਿਆ।
ਚਾਹ ਦੇ ਦੇ ਬਾਈ ਓਏ, ਤਿੰਨ ਚਾਹ ਦੇ ਦੇ, ਮਿੱਠਾ ਦੇ।
ਤਾਂ ਹੁਣ ਚੱਲ।
ਭਤੀਜਾ ਚੋਰ ਦਾ, ਮਾਮੇ ਦੇ ਮੁੰਡੇ ਦਾ ਮੁੰਡਾ।
ਚੌਕੀਦਾਰ।
ਉਹ ਸੋਲ ਲਿਆ ਜਗ੍ਹਾ ਦਾ।
ਤੇ ਬਾਈ, ਇਹ ਵਲੌਗ ਦਾ ਕਰਦੇ ਆਂ ਆਪਾਂ ਐਂਡ, ਤੇ ਨਾਲ ਆਦੀ ਦੂਆ ਵਲੌਗ ਕਰ ਦਾਂਗੇ ਸ਼ੁਰੂ। ਤੇ ਕਿਵੇਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਇਹ ਵਲੌਗ, ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜਾਏ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ੍ਰੀ ਅਕਾਲ, ਮਿਲਦੇ ਆ ਅਗਲੇ ਵਲੌਗ, ਜਦ ਤੱਕ ਰੱਬ ਰਾਖਾ।